ਤਰਨ ਤਾਰਨ ਤੋਂ ਬਾਅਦ ਆਪਣੇ ਭਰਾ ਦੀ ਕਰਾਰੀ ਹਾਰ ਤੋਂ ਬਾਅਦ ਜੇਲ੍ਹ ਵਿੱਚੋਂ ਰੋਂਦੇ ਕੁਰਲਾਉਂਦੇ ਸੰਦੀਪ ਸਨੀ ਦੀ ਵੀਡੀਓ ਹੋਈ ਵਾਇਰਲ, ਲੋਕਾਂ ਨੂੰ ਆਖ ਰਿਹਾ ਹੈ ਐਸੀਆਂ ਗੱਲਾਂ, ਜੇਕਰ ਤੁਸੀਂ ਵੀ ਸੁਣੋਗੇ ਤਾਂ ਮਨ ਜ਼ਰੂਰ ਭਰ ਜਾਏਗਾ। ਤੁਹਾਨੂੰ ਦੱਸ ਦਈਏ ਕਿ ਤਰਨ ਤਾਰਨ ਦੇ ਵਿੱਚ ਹਾਲ ਹੀ ਦੇ ਵਿੱਚ ਹੋਈ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਆਪ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਨੂੰ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਦੇ ਨਾਲ ਹਰਾਇਆ। ਹਰਮੀਤ ਸਿੰਘ ਸੰਧੂ ਨੂੰ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਮਿਲੀਆਂ ਨੇ, ਜਦੋਂ ਕਿ ਸੁਖਵਿੰਦਰ ਕੌਰ ਰੰਧਾਵਾ ਨੂੰ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਮਿਲੀਆਂ। ਇਸ ਚੋਣ ਦੇ ਵਿੱਚ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਖਾਲਸਾ ਤੀਜੇ ਸਥਾਨ ਤੇ ਰਹੇ। ਇਸ ਤੋਂ ਇਲਾਵਾ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਅਤੇ ਭਾਜਪਾ ਦੇ ਹਰਮੀਤ ਸਿੰਘ ਨੇ ਵੀ ਚੋਣ ਲੜੀ। ਇਸ ਚੋਣ ਦੇ ਵਿੱਚ ਗਿਆਰਾਂ ਨਵੰਬਰ ਨੂੰ ਜੋ VOTING ਹੋਈ ਸੀ ਅਤੇ ਈ ਵੀ ਐਮ ਗਿਣਤੀ ਲਈ ਚੌਦਾਂ ਕਾਊਂਟਰ ਸਥਾਪਿਤ ਕੀਤੇ ਗਏ ਸਨ। ਹਾਲਾਂਕਿ ਚੌਦਾਂ ਕਾਊਂਟਰਾਂ ਤੇ VOTING ਜਿਹੜੀ ਹੈ ਬਿਲਕੁਲ ਭਰਪੂਰ ਹੋਈ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਨਤੀਜੇ ਨੂੰ ਆਪਣੀ ਪਾਰਟੀ ਦੀ ਨੈਤਿਕ ਜਿੱਤ ਦੱਸਿਆ ਹੈ। ਇਹ ਚੋਣ ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਕਾਰਨ ਹੋਈ ਸੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰ ਤਰਨ ਤਾਰਨ ਤੋਂ ਬਾਅਦ ਜਿੱਥੇ ਆਪਣੇ ਭਰਾ ਦੀ ਕਰਾਰੀ ਹਾਰ ਤੋਂ ਬਾਅਦ ਸੰਦੀਪ ਸਨੀ ਦੀ ਵੀਡੀਓ ਬਾਰੇ ਲੋਕਾਂ ਦੇ ਵਿੱਚ ਕਾਫੀ ਰੇੜਕਾ ਬਣਿਆ ਹੋਇਆ ਹੈ। ਇੱਕ ਏ ਆਈ ਦੇ ਨਾਲ ਤਿਆਰ ਕੀਤੀ ਗਈ ਅਜਿਹੀ ਵੀਡੀਓ ਜਿਸ ਦੇ ਵਿੱਚ ਸੰਦੀਪ ਸਨੀ ਨੂੰ ਰੋਂਦੇ ਵਿਖਾਇਆ ਗਿਆ। ਸੋ ਆਖਰਕਾਰ ਲੋਕਾਂ ਨੇ ਮਨ ਦੇ ਵਿੱਚ ਜਿਹੜੀ ਹੈ ਇਹ ਗੱਲ ਚਲੀ ਗਈ ਹੈ ਕਿ ਸ਼ਾਇਦ ਤਰਨ ਤਾਰਨ ਸੀਟ ਹਾਰਨ ਤੋਂ ਬਾਅਦ ਆਪਣੇ ਭਰਾ ਦੀ ਹਾਰ ਨੂੰ ਵੇਖਦਿਆਂ ਹੋਇਆਂ ਸੰਦੀਪ ਸਨੀ ਰੋ ਰਹੇ ਨੇ। ਸੋ ਆਖਰ ਉਹਨਾਂ ਨੇ ਸੰਗਤ ਨੂੰ ਉਲਾਂਭਾ ਦਿੱਤਾ ਹੈ ਕਿ ਤੁਸੀਂ ਜਿਹੜਾ ਹੈ ਤਰਨ ਤਾਰਨ ਤੋਂ ਸਾਥ ਨਹੀਂ ਦਿੱਤਾ। ਸੋ ਆਖਰਕਾਰ ਇਹ ਗੱਲ ਬਿਲਕੁਲ ਜਿਹੜੀ ਹੈ ਫੇਕ ਹੈ, ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਬਿਲਕੁਲ ਇਸ ਚੀਜ਼ ਨੂੰ ਜਿਹੜਾ ਹੈ ਆਪਾਂ ਵੇਖਣਾ ਚਾਹੀਏ ਤਾਂ ਕਿਸੇ ਪ੍ਰਕਾਰ ਦੀ ਕੋਈ ਸੱਚਾਈ ਜਿਹੜੀ ਹੈ ਇਸ ਦੇ ਵਿੱਚ ਨਹੀਂ ਛੁਪੀ ਹੋਈ ਹੈ। ਤੁਹਾਨੂੰ ਇੱਥੇ ਜਾਣਕਾਰੀ ਦੇ ਦਈਏ ਕਿ ਆਖਰਕਾਰ ਜਿੱਥੇ ਤਰਨ ਤਾਰਨ ਦੇ ਵਿੱਚ ਜੋ ਚੋਣ ਹੋਈ ਹੈ, ਆਖਰਕਾਰ ਮਨਦੀਪ ਸਿੰਘ ਜਿਹੜੇ ਨੇ ਉੱਥੋਂ ਚੋਣ ਭਾਵੇਂ ਹਾਰੇ ਨੇ, ਪਰ ਜਿਨ੍ਹਾਂ ਸੰਗਤਾਂ ਦਾ ਪਿਆਰ ਮਿਲਿਆ ਉਹ ਬਹੁਤ ਹੀ ਵੱਡਾ ਪਿਆਰ ਹੈ। ਆਖਰ ਜਿਨ੍ਹਾਂ ਲੋਕਾਂ ਨੇ ਭਰੋਸਾ ਕੀਤਾ ਤੇ ਸ਼ਾਇਦ ਇਸ ਦੇ ਵਿੱਚ ਇੱਕ ਸਵਾਲ ਜਿਹੜਾ ਹੈ, ਜੇ ਗੱਲ ਕਰੀਏ ਤਾਂ ਕੁਝ ਤਜਰਬੇਕਾਰ ਇਨਸਾਨਾਂ ਨੇ ਆਪਣੀ ਰਾਏ ਦਿੰਦਿਆਂ ਹੋਇਆਂ ਆਖਿਆ ਹੈ ਕਿ ਸੰਗਤ ਨੇ ਇਹ ਫੈਸਲਾ ਸ਼ਾਇਦ ਸੋਚ ਸਮਝ ਕੇ ਕੀਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੱਤਾ ਜਾਵੇਗਾ, ਤਰਨ ਤਾਰਨ ਤੋਂ ਬਹੁਮਤ ਦਿੱਤਾ ਜਾਵੇਗਾ ਜੇਕਰ ਉਹ ਇੱਥੋਂ ਚੋਣ ਲੜਦੇ ਨੇ। ਆਖਰਕਾਰ ਹੁਣ ਸਰਕਾਰ ਦਾ ਡੇਢ ਕੁ ਸਾਲ ਬਾਕੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਚੋਣਾਂ ਹੋਣ ਵਾਲੀਆਂ ਨੇ, ਸਵਾ ਕੁ ਸਾਲ ਜਿਹੜਾ ਬਾਕੀ ਹੈ। ਇਸ ਕਰਕੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਨਹੀਂ ਸਾਥ ਦਿੱਤਾ ਗਿਆ। ਕੁਝ ਸੋਚ ਸਮਝ ਕੇ ਹੀ ਸੰਗਤ ਨੇ ਫੈਸਲਾ ਕੀਤਾ ਹੋਵੇਗਾ। ਤੇ ਗੱਲ ਕਰੀਏ ਤਾਂ ਤਰਨ ਤਾਰਨ ਤੋਂ ਜਿਹੜੀ ਜਿੱਤ ਹੈ ਹੋ ਸਕਦੀ ਸੀ, ਪਰ ਕੁਝ ਕਾਰਨਾਂ ਕਰਕੇ ਜਿਹੜੀ ਹੈ ਜਿੱਤ ਭਾਵੇਂ ਨਹੀਂ ਹੋਈ ਹੈ। ਕੁਝ ਲੋਕ ਜਿਹੜੇ ਨੇ ਇੱਥੇ ਇਹ ਵੀ ਸਮੀਕਰਨ ਰੱਖ ਰਹੇ ਨੇ ਕਿ ਸ਼ਾਇਦ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਹੈ ਉਹਨਾਂ ਤੋਂ ਵੱਖ ਹੋ ਗਈ ਸੀ, ਸ਼ਾਇਦ ਕੁਝ ਬਿਆਨਬਾਜ਼ੀ ਕਰਕੇ ਜਿਹੜੀ ਹੈ ਉਹਨਾਂ ਦੀ ਹਾਰ ਹੋਈ ਹੈ। ਪਰ ਫਿਲਹਾਲ ਇਹ ਤੇ ਹੁਣ ਰੱਬ ਜਾਣਦਾ ਤੇ ਜਾਂ ਫਿਰ ਸੰਗਤ ਜਾਣਦੀ ਹੈ ਕਿ ਆਖਰ ਕੀ ਆਖਰ ਦੇ ਵਿੱਚ ਗੱਲਬਾਤ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਜੇ ਗੱਲਬਾਤ ਕੀਤੀ ਜਾਵੇ ਤਾਂ ਇਹ ਸਭ ਤੋਂ ਵੱਡੀ ਜਿਹੜੀ ਚੋਣ ਰਹੀ ਹੈ ਆਖਰ, ਜਿਸ ਤੋਂ ਲੋਕਾਂ ਨੂੰ ਉਮੀਦ ਸਨ ਕਿ ਸ਼ਾਇਦ ਜਿਸ ਤਰ੍ਹਾਂ ਕਿ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਨੂੰ ਲੋਕ ਸਭਾ ਦੀ ਸੀਟ ਤੇ ਔਰ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਸੀਟ ਭਾਈ ਅੰਮ੍ਰਿਤਪਾਲ ਸਿੰਘ ਨੇ ਜਿੱਤੀ ਸੀ, ਇਸੇ ਤਰ੍ਹਾਂ ਸ਼ਾਇਦ ਤਰਨ ਤਾਰਨ ਤੋਂ ਹੋਵੇਗਾ, ਪਰ ਅਜਿਹਾ ਨਹੀਂ ਹੋਇਆ। ਤਰਨ ਤਾਰਨ ਜਿਹੜੀ ਸੀਟ ਹੈ ਉਹ ਖਾਲੀ ਹੋਈ ਸੀ, ਪਰ ਤੁਹਾਨੂੰ ਦੱਸ ਦਈਏ ਕਿ ਤਰਨ ਤਾਰਨ ਸੀਟ ਤੇ ਚੋਣ ਹੋਈ ਹੈ, ਪਰ ਉੱਥੇ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਦਰਜ ਕੀਤੀ ਹੈ ਤੇ ਮਨਦੀਪ ਸਿੰਘ ਖਾਲਸਾ ਤੀਸਰੇ ਨੰਬਰ ਤੇ ਰਹਿ ਗਏ ਨੇ। ਤੇ ਕਾਂਗਰਸ ਦੀ ਜੇ ਗੱਲ ਕਰੀਏ ਤਾਂ ਕਾਂਗਰਸ ਜਿਹੜੀ ਹੈ ਉੱਥੋਂ ਬਿਲਕੁਲ ਸਿਮਟ ਕੇ ਹੀ ਰਹਿ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਕੈਂਡੀਡੇਟ ਨੂੰ ਦੂਸਰੇ ਨੰਬਰ ਤੇ ਆਉਂਦਿਆਂ ਵੇਖ ਕੇ ਸੋ ਆਖਰ ਆਪਣਾ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਹੈ ਕਿ ਆਪਣੀ ਪ੍ਰਤੀਕਿਰਿਆ ਦਿੰਦੇ ਹੋਏ ਉਹਨਾਂ ਨੇ ਆਖਿਆ, ਉਹਨਾਂ ਨੇ ਇਸ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕਾਰਜਕਾਰੀ ਨੂੰ ਇੱਕ ਜਿੱਤ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਅਕਾਲੀ ਵਿਰੋਧੀ, ਪੰਜਾਬ ਵਿਰੋਧੀ ਅਤੇ ਪੰਥਕ ਤਾਕਤਾਂ ਦੇ ਵਿਰੁੱਧ ਹੈ। ਉਹਨਾਂ ਨੇ ਇਸ ਨੂੰ ਪੰਜਾਬ ਪੁਲਿਸ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਸ਼ਰਮਨਾਕ ਹਾਰ ਵੀ ਕਿਹਾ। ਸੋ ਆਖਰ ਤਰਨ ਤਾਰਨ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਇੱਕ ਸਿੱਕਾ ਜ਼ਰੂਰ ਜਮਾਇਆ, ਭਾਵੇਂ ਹਾਰ ਹੀ ਹੋਈ ਹੈ ਪਰ ਕੁਝ ਵੋਟਾਂ ਦੇ ਨਾਲ ਹਾਰ ਹੋਈ ਹੈ। ਉਹਨਾਂ ਨੇ ਆਪਣੇ ਕੈਂਡੀਡੇਟ ਨੂੰ ਜਿੱਤ ਦਾ ਹੋਇਆ ਕਰਾਰ ਦਿੱਤਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।